ਆਮ ਲੋਕ ਖੜੇ ਸਵਾਲ ਕਰ ਰਹੇ, ਤੁਸੀਂ ਜਵਾਬ ਦੇ ਦਿਓ।
ਨਹੀਂ ਨਹੀਂ, ਜਵਾਬ ਦਿੱਤਾ।
ਧੱਕਾ ਮਾਰਨਾ ਤਾਂ ਕੋਈ ਗੱਲ ਨਹੀਂ ਬਣੀ।
ਨਹੀਂ ਨਹੀਂ, ਜੋ ਤੂੰ ਕਹਿ ਰਹੇ ਹੋ, ਸਾਡੀ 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 ਗੱਲ ਸੁਣੋ।
ਤੁਹਾਨੂੰ ਸੰਤ ਜੀ ਕਹਿ ਰਹੇ, ਬਾਬਾ ਜੀ ਕਹਿ ਰਹੇ ਆ, ਇਹ ਸੰਤਾਂ ਵਾਲੀ ਤਾਂ ਫਿਰ ਕੋਈ ਗੱਲ
ਐਮਪੀ
ਪਾਰਲੀਮੈਂਟ ਦੇ ਮੈਂਬਰ ਕਿਹਾ, ਤੁਸੀਂ ਉਹ ਵੀ ਗੁੱਸਾ ਕਰ ਲਿਆ।
ਨਹੀਂ ਨਹੀਂ, ਅਸੀਂ ਹੈਗੇ ਹੈਗੇ।
ਪਾਰਲੀਮੈਂਟ ਦੇ ਮੈਂਬਰ ਤੇ ਹੈਗੇ ਹੋ ਕਿ ਨਹੀਂ ਤੁਸੀਂ? ਤੁਸੀਂ ਕਿਹਾ ਮੈਂ ਕਾਹਦਾ ਮੈਂਬਰ ਹਾਂ? ਮੈਂ ਕਿਹਾ ਪਾਰਲੀਮੈਂਟ ਦਾ।
ਉਹ ਅਸੀਂ ਵਿਰੋਧੀ ਲੜਦੇ ਸੀ, ਤੁਹਾਨੂੰ ਕਿਹਾ ਕਿ ਅਸੀਂ ਬੰਨੇ
ਉਹ ਤੇ ਪਾਰਲੀਮੈਂਟ ਦੇ ਮੈਂਬਰ ਤੇ ਹੈਗੇ ਹੋ।
ਨਹੀਂ ਬਾਬਾ ਜੀ, ਮਾਨ ਤਾਂ ਕੱਲਾ ਉੱਥੇ ਖੜ
ਆਪਣੀ ਗੱਲ ਕਰ ਰਹੇ ਹਾਂ।
ਬਾਬਾ ਜੀ, ਇਹ
ਕੇ ਬੋਲ ਗਿਆ ਸੀ।
ਨਹੀਂ ਨਹੀਂ, ਅਹ ਹੁਣ ਵੀ ਉਹਨੂੰ ਕਿਹੜੇ ਕਿਸੇ ਨੇ ਰੋਕਿਆ?
ਪਾਰਲੀਮੈਂਟ ਦੇ ਮੈਂਬਰ ਹੀ ਕਿਹਾ ਤੁਹਾਨੂੰ।
ਇੱਥੇ ਖੜ ਕੇ ਤੁਸੀਂ ਵੀ ਬੋਲੀ ਜਾਓ, ਤੁਹਾਡਾ ਵੀ ਤਾਂ ਜਾਈ ਰਿਹਾ।
ਉਹ ਐਮਪੀ ਨਹੀਂ ਹੈਗਾ ਹੁਣ। ਨਹੀਂ ਨਹੀਂ ਪਾਰਲੀਮੈਂਟ ਜਿਹੜਾ ਰਾਵੀ ਦਾ ਇਹਨਾਂ ਨੇ ਕਨਾਲ ਕੱਢਣਾ, ਕੱਲ ਇਹਨਾਂ ਨੇ ਬਿਆਨ ਕਰਤਾ ਹੈਗਾ ਕਿ ਐਨਵਾਇਰਮੈਂਟਲ ਇੰਪੈਕਟ ਐਨਾਲਿਸਿਸ, ਕਿ ਵਾਤਾਵਰਣ ਤੇ ਕੀ ਅਸਰ ਪੈਣਾ ਹੈਗਾ, ਉਹ ਐਨਵਾਇਰਮੈਂਟਲ ਮਿਨਿਸਟਰੀ ਨੇ ਕੈਨਸਲ ਕਰਤਾ ਹੈਗਾ।
ਐਵੇਂ ਨਾ ਮਰੀ ਜਾਇਆ ਕਰੋ। ਜੀ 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 ਜੀ
ਹੁਣ ਜਿਵੇਂ ਆ ਇਹਨਾਂ ਨੇ ਬੇ ਟਾਈਮ ਪਾਣੀ ਖੋਲਤਾ, ਠੀਕ ਹੈ ਨਾ ਜੀ, ਤੇ ਐਨਵਾਇਰਮੈਂਟ ਤੇ ਜਿਹੜਾ ਇੰਪੈਕਟ ਹੋ ਰਿਹਾ ਉਹਦਾ ਕੋਈ ਉਸ ਸਮੇਂ ਐਨਾਲਿਸਿਸ ਨਹੀਂ ਹੋਇਆ।
ਜੀ ਜੀ।
ਇਹੀ ਕੰਮ ਹੁਣ ਰਾਵੀ ਦੀ ਜਿਹੜੀ ਹੁਣ ਹੋਣ ਲੱਗੀ ਹੈ ਉਹਦਾ ਕਰਨ ਲੱਗਿਆ। ਇੱਕ ਤਾਂ ਸਰਕਾਰ ਨੂੰ ਕਹੋ ਕਿ ਐਨਵਾਇਰਮੈਂਟਲ ਇੰਪੈਕਟ ਐਨਾਲਿਸਿਸ ਕਿਸੇ ਵੀ ਹਾਲਾਤ 'ਚ ਖਤਮ ਨਹੀਂ ਹੋਣਾ ਚਾਹੀਦਾ। ਰਾਵੀ ਦੇ ਕਨਾਲ ਜਿਹੜਾ ਤੁਸੀਂ ਤੋੜ ਰਹੇ ਹੋ ਇਹ ਗਲਤ ਹੈ। ਦੂਜੀ ਦੂਜੀ ਬੇਨਤੀ ਦੂਜੀ ਬੇਨਤੀ ਇਹ ਹੈ ਜੀ ਕਿ ਜਿਹੜਾ ਇੰਡਸ ਵਾਟਰ ਟ੍ਰੀਟੀ ਤੋੜੀ ਹੈ, ਉਹਦੇ ਨਾਲ ਤੁਹਾਨੂੰ ਪਤਾ ਹੈ ਜ਼ਿਮੀਂਦਾਰ ਦਾ ਜੇ ਕੋਈ ਪਾਣੀ ਹੱਕ ਲੈ ਲੇ, ਉਹ ਲੜਨ ਨੂੰ ਤਿਆਰ ਹੋ ਜਾਂਦਾ ਹੈ।
ਤੇ
ਤੇ ਅਸੀਂ ਨਹੀਂ ਪਾਕਿਸਤਾਨ ਨਾਲ ਲੜਨਾ ਚਾਹੁੰਦੇ। ਗੁਜਰਾਤ 'ਚ ਜਾ ਕੇ ਲੜਾਈਆਂ ਕਰ ਲੈਣ, ਮਹਾਰਾਸ਼ਟਰ 'ਚ ਕਰ ਲੈਣ, ਮੱਧ ਪ੍ਰਦੇਸ਼ 'ਚ ਕਰ ਲੈਣ, ਸਾਡਾ ਪਾਕਿਸਤਾਨ ਨਾਲ ਵੈਰ ਨਾ ਪਾਓ। ਜਿਵੇਂ ਨਦੀ ਵਹਿੰਦੀ ਹੈ ਰਾਈਪੇਰੀਅਨ ਕਾਨੂੰਨ ਅਧੀਨ ਇਹ ਸਰਕਾਰ ਨੂੰ ਕਹੋ ਕਿ ਚੱਲਣ ਦੇ, ਤੇ ਸਾਡੇ ਉਰੇ ਤਬਾਹੀ ਪਹਿਲਾਂ ਹੀ ਮਿਸਾਈਲਾਂ ਨੇ ਕਰਤੀ ਹੈਗੀ ਹੈ, ਤੇ ਆ ਪਾਣੀ ਹੁਣ ਇੱਧਰ ਉੱਧਰ ਜਿਹੜਾ ਕਰਦੇ ਆ ਇਹ ਐਨਵਾਇਰਮੈਂਟਲੀ ਸਾਊਂਡ ਕੰਮ ਨਹੀਂ ਹੈ। ਇਹ ਵੀ ਉੱਥੇ ਦਿਓ, ਤੁਸੀਂ ਐਨਵਾਇਰਮੈਂਟਲਿਸਟ ਹੈਗੇ ਹੋ। ਤੇ ਇੱਕ ਹੋਰ ਇੱਕ ਇੱਕ ਹੋਰ ਇੱਕ ਇੱਕ ਹੋਰ ਬੇਨਤੀ ਹੈ ਜੀ, ਇੱਥੇ ਹੁਣ ਹੋਊਗਾ ਬਹੁਤ ਜ਼ਿਆਦਾ ਮਾਲੀ ਨੁਕਸਾਨ, ਮਤਲਬ ਤੁਹਾਨੂੰ ਦਿਖਦਾ ਹੈ, ਮੈਂ ਉਹਦੇ ਬਾਰੇ ਘਰਾਂ ਦੇ ਵਿੱਚ ਪਾਣੀ ਚੜ ਗਿਆ, ਉਹਦੇ ਵਿੱਚ ਫਲੱਡ ਡੈਮੇਜ ਹੋਣਾ ਹੈ, ਮਕਾਨ ਮੁੜ ਕੇ ਬਣਾਉਣੇ ਪੈਣੇ ਆ, ਡੰਗਰ ਮਰ ਗਏ ਹੈਗੇ ਆ, ਉਹਨਾਂ ਦਾ ਹਿਸਾਬ।
ਅਸੀਂ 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 ਸਾਡੀ ਗੱਲ ਸੁਣੋ।
ਮੋਦੀ ਨੂੰ ਕਹੋ ਕਿ ਆਪਣੇ ਘੱਗਰੀ ਨੂੰ ਲਾਹ ਕੇ ਉਰੇ ਆ ਕੇ ਮਰਦ ਬਣ ਕੇ, ਜਿਵੇਂ ਉਦੋਂ ਕਹਿ ਕੇ ਗਏ ਨਾ ਬ੍ਰਿਜ ਤੇ ਕਿ ਮੇਰਾ ਜਾਨ ਨੂੰ ਖਤਰਾ, ਮੈਂ ਪਾਕਿਸਤਾਨ ਦੇ ਨੇੜੇ ਮੈਨੂੰ ਕਿਸਾਨਾਂ ਨੇ ਘੇਰ ਲਿਆ, ਉਹਨੂੰ ਕੋਲ ਡਰ ਲਾਹ ਕੇ ਉਰੇ ਆ ਕੇ ਬੰਦਾ ਬਣ ਕੇ ਪੈਸੇ ਛੱਡ ਕੇ ਜਾਏ। ਸੜਕਾਂ ਮੁੜ ਕੇ ਬਣਾਉਣ ਵਾਲੀਆਂ ਹੋਣਗੀਆਂ, ਟੋਏ ਹੋਣੇ ਐ, ਬੱਚਿਆਂ ਦੇ ਸਕੂਲ ਖਤਮ ਹੋ ਗਏ, ਪਾਣੀ ਚੜਿਆ ਹੋਇਆ, ਸਕੂਲਾਂ ਦੇ ਪੈਸੇ ਭਰ ਕੇ ਜਾਵੇ। ਇਹ ਤਾਂ ਹੋਇਆ ਕਿਉਂਕਿ ਸੈਂਟਰ ਨੇ ਨਦੀਆਂ ਤੇ ਡੈਮਾਂ ਨੂੰ ਖੋਲ ਕੇ ਪੰਜਾਬ ਨੂੰ ਡੋਬਿਆ। ਇਹ ਤੁਸੀਂ ਬਤੌਰ ਐਮਪੀ ਜ਼ਰੂਰ ਦੱਸਿਓ ਜੀ।
ਇਹ ਇਹ
ਜੀ ਬਾਬਾ, ਕੀ ਕਹਿਣਾ ਚਾਹੋਗੇ?
ਸਾਡੇ ਇਹਦੇ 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 ਅਹ ਨਾ ਨਾ ਨਹੀਂ, ਹੁਣ ਸਭ ਬਾਲਾ ਨਹੀਂ, ਜਿੰਨਾ ਕੁ ਬੋਲਿਆ ਉਹਨਾਂ ਕੁ ਦੇ ਦੀ ਜਵਾਬ ਤਾਂ ਵਧੀਆ ਹੁੰਦਾ।
ਜਵਾਬ ਕੀ ਨੇ ਜਿਸ ਤਰੀਕੇ ਨਾਲ ਲੋਕ ਵੀ ਕਰ ਰਹੇ ਆ ਸਰ, ਇੱਕ ਵਾਰੀ ਸਾਡਾ ਵੀ ਸਵਾਲ ਲੈ ਲਓ, ਲੋਕ ਵੀ ਸਵਾਲ ਕਰ ਰਹੇ ਜੀ।
ਅਹ ਬਾਕੀ ਜਿਹੜਾ ਐਨਵਾਇਰਮੈਂਟ ਐਨਾਲਿਸਿਸ ਆ, ਜੇ ਨਹੀਂ ਕੀਤਾ ਤੇ ਅੱਜ ਸਾਰਾ ਹਿਮਾਚਲ ਰੁੜ ਰਿਹਾ। ਜੇ ਉਹਦਾ ਐਨਵਾਇਰਮੈਂਟ ਐਨਾਲਿਸਿਸ ਹੋ ਕੇ ਉਹ ਸਾਰਾ ਕੁਝ ਡਿਵੈਲਪ ਹੁੰਦਾ, ਤੇ ਜਿਸ ਤਰ੍ਹਾਂ ਦੇ ਨਾਲ ਐਨਵਾਇਰਮੈਂਟ ਦੇ ਨਾਲ ਪਿਛਲੀ ਜਿਹੜੀ ਸਰਕਾਰ ਜਿਹੜੀ ਹੈਗੀ ਹੈ ਸਮੇਂ ਦੇ ਵਿੱਚ ਜਿਹੜੀ ਜਿਹੜੀ ਲੋਕ ਸਭਾ ਦੀ ਜਿਹੜੀ ਸਟੈਂਡਿੰਗ ਕਮੇਟੀ ਦੀ ਰਿਪੋਰਟ, ਹਿਮਾਚਲ ਦੇ ਚਾਰ, ਪੰਜਾਬ ਦੇ ਨੌਂ, ਹਰਿਆਣਾ ਦੇ ਗਿਆਰਾਂ, ਸੱਤਰ ਤੋਂ ਵੱਧ ਜਿਹੜੇ ਜ਼ਿਲ੍ਹੇ ਪੂਰੇ ਇੰਡੀਆ ਦੇ ਆ ਜਿਹਦੇ ਉੱਤੇ ਤੇਈ ਦੇ ਵਿੱਚ ਗਲੋਬਲ ਵਾਰਮਿੰਗ ਦਾ ਅਸਰ ਹੋਇਆ।
ਪਿਛਲੀ ਸਰਕਾਰ।
ਤੇ ਉਹ ਚੌਵੀ ਦੇ ਵਿੱਚ ਜੋ ਉਹਦਾ ਸੁਣ ਤੋਂ ਸੁਣਦੇ ਸੀ ਵੀ ਇਹਦਾ ਇਹ ਕੀ ਅਸਰ ਹੋਊ ਲੋਕਾਂ ਤੇ ਜਾਂ ਐਨਵਾਇਰਮੈਂਟ ਤੇ, ਉਹ ਆਪਾਂ ਦੇਖਿਆ ਵੀ ਜੇ ਮੀਂਹ ਪੈਣਗੇ ਤੇ ਪਈ ਜਾਣਗੇ। ਪਿਛਲੇ ਸਾਲ ਨਹੀਂ ਪਏ, ਡੈਮ ਨਹੀਂ ਭਰੇ ਤੇ ਰੌਲਾ ਕਿੰਨਾ ਸੀ, ਤੇ ਅੱਜ ਉਹ ਪਾਣੀ ਨੂੰ ਕੋਈ ਲੈਣ ਨੂੰ ਤਿਆਰ ਨਹੀਂ। ਰੋਣ ਵਾਸਤੇ ਆ ਸਾਰੇ ਸਾਡੇ ਕਿਸਾਨ ਵੀ ਰੱਖੇ ਹੋਏ। ਸੋ ਐਨਾਲਿਸਿਸ ਤਾਂ ਹੋਣਾ ਚਾਹੀਦਾ। ਹੁਣ ਸਾਡੀ ਗੱਲ ਸੁਣੋ, ਜਿਹੜਾ ਜਿਹੜਾ ਪਾਣੀ ਸਾਡੇ
ਇਹ ਕਿਹਦੀ ਜ਼ਿੰਮੇਵਾਰੀ ਹੈ ਸਰ? ਪੰਜਾਬ ਸਰਕਾਰ ਦੀ ਹੈ, ਭਾਰਤ ਸਰਕਾਰ ਦੀ ਜ਼ਿੰਮੇਵਾਰੀ?
ਭਾਰਤ ਸਰਕਾਰ ਨੇ ਰੱਦ ਕਰਤਾ ਜੀ ਕੱਲ, ਕਹਿੰਦੇ ਕਿ ਨਹੀਂ ਕਰਨਾ ਅਸੀਂ।
ਨਹੀਂ ਨਹੀਂ ਉਹ ਕਰਨਾ ਨਾ ਕਰਨਾ ਉਹ ਤਾਂ ਉਹਨਾਂ ਦਾ ਹੈ, ਪਰ ਅਸੀਂ ਕਹਿੰਦੇ
ਪੰਜਾਬ
ਨਹੀਂ ਜੀ, ਤੁਸੀਂ ਐਮਪੀ ਹੋ,
ਹੋਣਾ ਚਾਹੀਦਾ।
ਸਰਕਾਰ ਦਾ ਕੁਝ ਨਹੀਂ ਬਣਦਾ ਜੀ।
ਨਹੀਂ
ਅਸੀਂ ਨਹੀਂ
ਪੰਜਾਬ ਸਰਕਾਰ
ਤੁਸੀਂ ਐਮਪੀ ਹੋ,
ਰਿਸਪੌਂਸਿਬਿਲਿਟੀ ਕਿਹਦੀ ਹੈ?
ਨਹੀਂ ਉਹ ਕਰਨਗੇ, ਅਸੀਂ ਤਾਂ ਅਸੀਂ ਤਾਂ ਕਹਾਂਗੇ ਹੋਣਾ ਚਾਹੀਦਾ।
ਮੁੱਖ ਮੰਤਰੀ ਭਗਵੰਤ ਮਾਨ।
ਹੋਰ ਹੋਰ ਅਸੀਂ ਕੀ ਕਰਨਾ, ਉਹਦੀ ਮੋਹਰ ਤੇ ਫਿਰ ਹੋਰ ਮੋਹਰ ਸਾਡੇ ਕੋਲ ਕਿਹੜੀ ਹੈ?
ਤੇ ਇਹ ਤਾਂ ਅਸੀਂ ਵੀ ਕਹਿ ਸਕਦੇ ਹਾਂ, ਪਰ ਤੁਸੀਂ ਜੇ ਤੁਸੀਂ ਅਹੁਦੇਦਾਰ ਹੋ, ਇਹ ਤਾਂ ਮੈਂ ਵੀ ਬਿਆਨ ਦੇ ਦਿੰਦਾ ਤੁਹਾਡਾ।
ਅਸੀਂ ਮੋਹਰ ਅਸੀਂ ਅਸੀਂ ਮੋਹਰ ਨਹੀਂ, ਅਸੀਂ ਮੋਹਰ ਕਿਹੜੀ ਹੋਰ
ਐਮਪੀ ਦੀ ਮੋਹਰ ਹੈ।
ਤੁਸੀਂ ਤੁਸੀਂ ਨਹੀਂ ਨਹੀਂ ਨਹੀਂ
ਲਾਇਆ? ਅਸੀਂ ਵੀ ਤਾਂ ਕਹਿ ਹੀ ਸਕਦੇ ਹਾਂ।
ਐਮਪੀ ਦਾ ਲਿਖ ਕੇ ਤੁਸੀਂ ਉੱਥੇ ਦਿਓ।
ਤੁਹਾਡੇ ਸਾਹਮਣੇ ਉਹ ਲਿਖ ਦਾਂਗੇ ਸਾਨੂੰ।
ਨਹੀਂ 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 ਬਾਬਾ ਜੀ, ਤੁਸੀਂ ਉਹਨਾਂ ਦਾ ਬਾਈਕਾਟ ਕਰੋ। ਸਾਡੇ ਕਿਸਾਨਾਂ ਤੋਂ ਵੱਧ ਕੇ ਕੁਝ ਨਹੀਂ, ਅੰਨਦਾਤਾ ਹੈ।
ਉਹ
ਜੇ ਤੁਸੀਂ ਉਹਨਾਂ ਦੇ ਮੈਂਬਰ ਹੋ, ਇਹਦਾ ਮਤਲਬ ਤੁਸੀਂ ਉਹਨਾਂ ਨੂੰ ਕਹੋ।
ਕਿਹੜੇ ਕਿਹਦੇ ਮੈਂਬਰ?
ਪਾਰਲੀਮੈਂਟ
ਅਸੀਂ
ਰਾਜ ਸਭਾ ਦਾ
ਦੇ, ਪਾਰਲੀਮੈਂਟ ਦਾ ਹੀ ਕਿਹਾ ਆ
ਪਾਰਲੀਮੈਂਟ ਸਾਰੇ ਉਹਦੇ ਵਿੱਚ ਵਿਰੋਧੀ ਧਿਰ ਦੇ ਵਿਰੋਧੀ ਧਿਰ ਦੇ ਵਿੱਚ ਬੈਠੇ ਆਪਣੀ ਗੱਲ ਕਰ ਰਹੇ ਆ।
ਮਾਨ ਤਾਂ ਕੱਲਾ ਉੱਥੇ ਖੜ ਕੇ ਬੋਲ ਗਿਆ ਸੀ,
ਬਾਬਾ ਜੀ, ਇਹ ਪਾਰਲੀਮੈਂਟ ਦੇ ਮੈਂਬਰ ਹੀ ਕਿਹਾ ਤੁਹਾਨੂੰ।
ਨਹੀਂ ਨਹੀਂ, ਹੁਣ ਵੀ ਉਹਨੂੰ ਕਿਹੜੇ ਕਿਸੇ ਨੇ ਰੋਕਿਆ? ਇੱਥੇ ਖੜ ਕੇ ਤੁਸੀਂ ਵੀ ਬੋਲੀ ਜਾਓ, ਤੁਹਾਡਾ ਵੀ ਤਾਂ
ਉਹ ਐਮਪੀ ਨਹੀਂ ਹੈਗਾ
ਨਹੀਂ ਨਹੀਂ
ਜਾ ਹੀ ਰਿਹਾ।
ਹੁਣ।
ਨਹੀਂ ਨਹੀਂ ਪਾਰਲੀਮੈਂਟ
ਐਵੇਂ ਨਾ ਮਰੀ ਜਾਇਆ ਕਰੋ।
ਤੁਹਾਡੇ ਕੋਲ ਅਧਿਕਾਰ ਹੈ ਨਾ,
ਪਾਰਲੀਮੈਂਟ ਦੇ ਵਿੱਚ ਬਾਬਾ ਜੀ।
ਅਸੀਂ ਬੋਲਾਂਗੇ,
ਜੈਨੂਅਨ ਸਵਾਲ ਨੇ। ਤੁਸੀਂ ਤੁਹਾਨੂੰ
ਹੈ ਨਾ?
ਅਸੀਂ ਉਹ ਬੋਲਾਂਗੇ ਜਿਹੜਾ ਅਸੀਂ ਚਾਹੁੰਦੇ
ਬਾਬਾ ਜੀ, ਤੁਹਾਨੂੰ ਐ ਕਿਉਂ ਲੱਗ ਰਿਹਾ ਕਿ
ਤੁਸੀਂ ਮੈਂਬਰ
ਕਿਹਾ
ਐਵੇਂ
ਤੁਹਾਨੂੰ ਇਹ ਕਿਹਾ ਸੀ ਵੀ ਤੁਸੀਂ
ਕਿ ਅਸੀਂ ਤਨ ਮਨ
ਤੁਹਾਨੂੰ ਐ ਕਿਉਂ ਲੱਗ ਰਿਹਾ ਉਹ ਐਵੇਂ ਮਾਰ
ਪਾਰਲੀਮੈਂਟ ਦੇ ਮੈਂਬਰ
ਦੇਹੀ ਨਾਲ
ਰਹੇ ਨੇ?
ਕੀ
ਕੋਈ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਐਵੇਂ ਨਾ ਮਾਰੀ ਜਾਓ, ਤੁਹਾਨੂੰ ਕਿਉਂ ਲੱਗ ਰਿਹਾ ਕਿ ਐਵੇਂ ਮਾਰ ਰਹੇ
ਪੰਜਾਬ ਦੀ ਸੇਵਾ ਕਰਾਂਗੇ।
ਇਹ
ਨੇ?
ਐਵੇਂ ਮਾਰ ਰਹੇ
ਨਹੀਂ, ਇਹ ਹੋਣਾ ਕਿ ਜਿਹੜੀ ਚੀਜ਼ ਨੂੰ ਸਮਝਣੀ, ਅਸੀਂ ਕਿੰਨੀ ਵਾਰੀ ਬੋਲਿਆ ਦੱਸਣ ਦਾ, ਇਹ ਜਿਹੜੀ ਚੀਜ਼ ਨੂੰ ਅਸੀਂ
ਹੂੰ ਸਮਝ ਨਹੀਂ ਤੁਹਾਨੂੰ ਕਿਸੇ ਨੂੰ।
ਦੇਖੋ, ਸਾਨੂੰ ਸਾਨੂੰ ਵਾਕਿਆ ਹੀ ਨਹੀਂ ਸਮਝ, ਸਾਨੂੰ ਵਾਕਿਆ ਹੀ ਨਹੀਂ ਸਮਝ।
ਕਿੰਨੀ ਵਾਰੀ ਪੰਜਾਬੀ ਵਿੱਚ ਬੋਲਿਆ, ਐਵੇਂ ਨਾ ਤੂੰ ਜਾ ਕੇ ਬਸਾਤ ਕਰ ਇੱਕ ਦੇ ਲੋਕ
ਅਸੀਂ ਬੇਨਤੀ ਕਰਦੇ ਹਾਂ ਲਿਖ ਕੇ ਦੇਣ,
ਇੱਕ ਸਾਨੂੰ
ਇਸ ਤਰ੍ਹਾਂ
ਲਿਖ ਕੇ
ਸਾਨੂੰ
ਧੱਕਾ ਬਾਬਾ ਜੀ ਮਾਰ ਰਹੇ
ਦੇਣ ਸਰਕਾਰਾਂ ਨੂੰ, ਪੈਸੇ ਲੈ ਕੇ ਆਉਣ,
ਸਾਨੂੰ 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 ਸਾਨੂੰ
ਇਹ ਗੱਲ ਸੁਣੋ ਫਿਰ,
ਤਾਂ ਹੀ ਐਮਪੀ ਬਣਾਇਆ
ਕਿਸਾਨਾਂ ਨੂੰ।
ਇਹ ਗੱਲ ਸੁਣੋ ਵੀ ਇਹ ਇਹ ਗੱਲ
ਨਹੀਂ, ਜੇ ਤੁਸੀਂ ਧੱਕਾ ਕੇ ਮਾਰੇ, ਸਵਾਲ ਕਰ, ਆਮ ਲੋਕ ਖੜੇ ਸਵਾਲ ਕਰ ਰਹੇ ਨੇ, ਤੁਸੀਂ ਜਵਾਬ ਦੇ ਦਿਓ।
ਨਹੀਂ ਨਹੀਂ ਜਵਾਬ ਦਿੱਤਾ।
ਧੱਕਾ ਮਾਰਨਾ ਤਾਂ ਕੋਈ ਗੱਲ ਨਹੀਂ ਬਣੀ।
ਨਹੀਂ ਨਹੀਂ, ਜੋ ਤੂੰ ਕਹਿ ਰਹੇ ਹੋ, ਸਾਡੀ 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 ਗੱਲ ਸੁਣੋ,
ਤੁਹਾਨੂੰ ਸੰਤ ਜੀ ਕਹਿ ਰਹੇ, ਬਾਬਾ ਜੀ ਕਹਿ ਰਹੇ ਆ, ਇਹ ਸੰਤਾਂ ਵਾਲੀ ਤਾਂ ਫਿਰ ਕੋਈ ਗੱਲ ਨਹੀਂ ਰਹੀ।
ਐਮਪੀ ਸਾਹਿਬ।
ਸਾਡੀ ਸਾਡੀ ਗੱਲ ਸੁਣੋ।
ਜੇ ਤੁਹਾਨੂੰ ਮੈਂਬਰ ਕਿਹਾ, ਪਾਰਲੀਮੈਂਟ ਦੇ ਮੈਂਬਰ ਕਿਹਾ, ਤੁਸੀਂ ਉਹ ਵੀ ਗੁੱਸਾ ਕਰ ਲਿਆ।
ਜੇ ਅਸੀਂ ਨਹੀਂ ਨਹੀਂ ਅਸੀਂ ਹੈਗੇ ਹੈਗੇ ਉਹ ਅਸੀਂ ਵਿਰੋਧੀ ਧਿਰ ਦੇ ਸੀ, ਤੁਹਾਨੂੰ ਕਿਹਾ ਕਿ ਅਸੀਂ ਪਹਿਲੇ
ਪਾਰਲੀਮੈਂਟ ਦੇ ਮੈਂਬਰ ਤੇ ਹੈਗੇ ਹੋ ਕਿ ਨਹੀਂ ਤੁਸੀਂ? ਤੁਸੀਂ ਕਿਹਾ ਮੈਂ ਕਾਹਦਾ ਮੈਂਬਰ ਹਾਂ? ਮੈਂ ਕਿਹਾ ਪਾਰਲੀਮੈਂਟ ਦਾ। ਉਹ ਤੇ ਪਾਰਲੀਮੈਂਟ ਦੇ ਮੈਂਬਰ ਤੇ ਵਿਰੋਧੀ ਧਿਰ ਵਾਲੇ ਜ਼ਿਆਦਾ ਬੋਲ
ਨਹੀਂ ਬਾਬਾ ਜੀ, ਬਾਬਾ ਜੀ,
ਚਲੋ
ਤੁਹਾਡੇ
ਸਕਦੇ ਆ।
ਚਲੋ, thank you, thank you, thank you, ਧੰਨਵਾਦ ਹੈ।
ਨਾਲ ਪਿਆਰ ਨਾਲ ਉਹ ਰਾਬਤਾ ਕਰ ਰਹੇ ਨੇ, ਤੁਹਾਡੇ ਨਾਲ
ਸੀਚੇਵਾਲ
ਸਾਨੂੰ ਜਿੰਨੀ
ਗੱਲਬਾਤ ਕਰ ਰਹੇ ਨੇ।
ਨਹੀਂ, ਉਹ ਇਹ ਕਹਿ ਰਹੇ ਨੇ
ਸਾਹਿਬ ਇੰਜ, ਸੀਚੇਵਾਲ ਸਾਹਿਬ
ਜਿੰਨੀ ਕਿ ਸਾਨੂੰ ਸਮਝ
ਕਿ ਉਹ ਇਹ ਕਹਿ ਰਹੇ ਨੇ ਕਿ ਅਸੀਂ ਬਾਬਾ ਜੀ, ਉਹ ਇਹ ਕਹਿ ਰਹੇ ਨੇ ਕਿ ਪਾਰਲੀਮੈਂਟ ਮੈਂਬਰ ਹੈਗੇ ਆ ਪਰ ਵਿਰੋਧੀ ਦੇ ਵਿੱਚ ਆ ਜਾਂਦੇ ਆ, ਪਰ
ਇੰਜ ਨਹੀਂ ਹੁੰਦਾ, ਇੰਜ ਨਹੀਂ ਹੁੰਦਾ। ਵਿਰੋਧੀ ਧਿਰ ਜ਼ਿਆਦਾ ਬੋਲ ਸਕਦੀ ਹੈ ਵਿਰੋਧੀ ਧਿਰ,
ਪਰ
ਵਿਰੋਧੀ ਧਿਰ ਤੇ
ਤੁਸੀਂ
ਬੋਲ ਤਾਂ ਸਕਦੇ
ਜ਼ਿਆਦਾ ਬੋਲ ਸਕਦੀ
ਪਰ ਤੁਸੀਂ
ਆ,
ਹੈ।
ਜ਼ਿੰਮੇਵਾਰੀ
ਅਸੀਂ ਨਹੀਂ,
ਉਹਨੂੰ ਕੋਈ
ਕਿਹਦੀ ਸਮਝਦੇ ਹੋ?
ਸਾਨੂੰ ਸਾਨੂੰ ਸਾਨੂੰ
ਡਰ ਨਹੀਂ ਹੁੰਦਾ ਵਿਰੋਧੀ ਧਿਰ ਨੂੰ।
ਪਾਰਲੀਮੈਂਟ 'ਚ ਬੋਲ ਤਾਂ ਸਕਦੇ
ਬੋਲਣ ਦੀ ਜਿਹੜੀ ਹੈਗੀ ਹੈ, ਜਿੰਨਾ ਅਸੀਂ ਬੋਲ ਸਕਦੇ ਅਸੀਂ ਬੋਲਾਂਗੇ।
ਨਾ। ਅਮਿਤ ਸ਼ਾਹ ਨੇ
ਅਸੀਂ ਕਿਸੇ ਦੇ
ਅਸੀਂ ਤੁਹਾਨੂੰ ਮੈਂਬਰ ਨਹੀਂ ਕਹੇ।
ਖੜ ਕੇ ਤੁਹਾਡੀ ਸਿਫਤਾਂ ਕੀਤੀਆਂ, ਅਮਿਤ ਸ਼ਾਹ ਨੂੰ ਫੜੋ।
ਕਿਸੇ ਦੇ ਕਿਸੇ ਦੇ ਮੂੰਹ ਵਿੱਚ ਪਾ ਕੇ ਗੱਲ ਕਹਾਉਣੀ ਉਹ ਹੋਰ ਗੱਲ ਹੈ। ਪਰ ਅਸੀਂ ਕਹਿੰਦੇ, ਅਸੀਂ ਤਾਂ ਪਹਿਲਾਂ ਕਹਿੰਦੇ ਐਨਵਾਇਰਮੈਂਟ ਕੰਪਨਸੀ ਜਿਹੜਾ ਹੋਣਾ ਚਾਹੀਦਾ, ਹੋਰ ਦੂਸਰੀ ਰੜੀ ਹੈਗੀ ਹੈ, ਕੋਈ ਵੀ ਚੀਜ਼ ਆ,
ਅਮਿਤ ਸ਼ਾਹ ਨੇ ਸਿਫਤਾਂ ਕੀਤੀਆਂ, ਉਹਨੂੰ ਫੜੋ।
ਚਲੋ ਅਸੀਂ ਵੀ ਐਜ਼ ਮੈਂਬਰ ਪਾਰਲੀਮੈਂਟ ਤੁਹਾਨੂੰ ਫਰਿਆਦ ਹੀ ਕਰ ਰਹੇ ਹਾਂ, ਅਸੀਂ ਕੋਈ ਮਾੜਾ ਨਹੀਂ ਕਿਹਾ, ਤੁਸੀਂ ਗਰਮ ਹੋ ਜਾਂਦੇ ਝਾਟੀ।
ਪਾਣੀ ਆ। ਅਸੀਂ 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 ਨਹੀਂ ਗਰਮ ਨਹੀਂ, ਤੁਸੀਂ ਉਹ ਚੀਜ਼ ਦੇ ਨਾਲ ਵੀ ਸਾਡੇ ਮੂੰਹ 'ਚ ਕੋਈ ਗੱਲ ਪਾਓ, ਉਹ ਚੀਜ਼ ਨੂੰ ਅਸੀਂ ਨਹੀਂ ਅਸੀਂ ਸਮਝਦੇ।
ਅਸੀਂ ਤੇ ਮੂੰਹ 'ਚ ਪਾਏ ਕੁਝ ਨਹੀਂ
ਨਹੀਂ, ਜਿਹੜੀ
ਤੁਹਾਨੂੰ ਲੱਗ ਰਿਹਾ ਤੁਹਾਡੇ ਮੂੰਹ 'ਚ ਗੱਲ ਪਾਈ ਜਾ ਰਹੀ ਆ?
ਦੱਸਿਆ ਦੱਸਿਆ
ਜਿਹੜੀ ਜਿਹੜੀ ਸ਼ਾਹ ਵਾਲੀ, ਜਿਹੜੀ ਸ਼ਾਹ ਨੇ ਸਿਫਤ ਕੀਤੀ ਬਾਬਾ ਜੀ ਦੀ, ਉਹਦਾ ਇਹ ਸਾਨੂੰ ਹੋਇਆ ਕਿ ਸਾਡੇ ਤਾਂ ਨੌਜਵਾਨ ਅਵਤਾਰ ਸਿੰਘ ਖੰਡਾ, ਹਰਦੀਪ ਸਿੰਘ ਨਿੱਜਰ, ਮੂਸੇ ਵਾਲਾ, ਦੀਪ ਸਿੰਘ ਸਿੱਧੂ ਸਾਰੇ ਹੀ ਮਾਰਤੇ ਇੱਥੇ ਵੀ ਤੇ ਵਿਦੇਸ਼ਾਂ 'ਚ ਵੀ। ਤੇ ਸਾਡੇ ਇੱਕ ਪੰਜ ਸੌ ਤਰਤਾਲੀ ਐਮਪੀ ਆ, ਪੰਜ ਸੌ ਤਰਤਾਲੀ ਦੇ ਵਿੱਚੋਂ ਇੱਕ ਵੀ ਨਹੀਂ ਬੋਲਦਾ। ਡੇਢ ਸਾਲ ਦਾ ਮੌਕਾ ਸੰਗਰੂਰ ਤੋਂ ਦਿੱਤਾ ਸਰਦਾਰ ਮਾਨ ਨੂੰ, ਉਹਨਾਂ ਯੁਵਨ ਨੂੰ ਉਹਦੇ ਤੱਕ ਲਾ ਕੇ ਰੱਖਤਾ ਕਿ ਸਾਡੇ ਨੌਜਵਾਨਾਂ ਨੂੰ ਕਿਉਂ ਮਾਰਿਆ ਜਾਂਦਾ ਹੈ। ਅੱਜ ਸਾਡੀਆਂ ਪਤਲਾ ਅੱਜ ਜੇ ਪੰਜ ਸੌ ਤਰਤਾਲੀ ਦੇ ਵਿੱਚੋਂ ਸਾਡੇ ਪੰਜਾਬ ਦੇ ਹੀ ਬੋਲਣ ਤੇ ਕਿਉਂ ਨਹੀਂ ਹਕੂਮਤ ਜਿਹੜੀ ਆ ਉਹਨੂੰ ਚੈਲੰਜ ਹੋ ਜਾਊਗਾ।
ਇਹ ਕਿਉਂ ਨਹੀਂ ਬੋਲ ਸਕਦੇ? ਪਾਣੀ ਦਾ
ਪਰ ਜਦੋਂ ਅਸੀਂ ਗੁਲਾਮ ਆ ਤੇ ਅਸੀਂ ਅੱਜ ਰੁੜਦੇ ਵੀ ਆ, ਅਸੀਂ ਮਾਰੇ ਵੀ ਜਾਂਦੇ ਨਸ਼ੇ ਨਾਲ ਵੀ, ਪਾਣੀ ਨਾਲ ਵੀ ਤੇ ਗੋਲੀ ਨਾਲ ਵੀ। ਕਿਹੜਾ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਚਲਾਉਂਦਾ ਹੈ? ਬਾਬਾ ਜੀ ਦਾ ਫਰਜ਼ ਬਣਦਾ ਉੱਥੇ ਖੜ ਕੇ ਕਹਿੰਦੇ ਕਿ ਪਾਕਿਸਤਾਨ ਹਿਮਾਚਲ ਜਾਂ ਪਾਕਿਸਤਾਨ ਇੰਗਲੈਂਡ ਫਰਾਂਸ ਜਰਮਨ, ਕਿਹੜਾ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਚਲਾਉਂਦਾ ਹੈ?
ਜਿੰਨੇ ਜਿੰਨੇ ਵੀ ਪੰਜਾਬ ਦੇ ਐਮਪੀ ਨੇ ਕੋਈ
ਸਾਡੇ ਤਾਂ ਨੌਜਵਾਨ
ਪਾਣੀ ਕੌਣ ਛੱਡਦਾ
ਨਹੀਂ ਬੋਲਿਆ।
ਪਾਣੀ ਕੌਣ ਛੱਡਦਾ ਹੈ?
ਜੀ ਇਦਾਂ?
ਕਦੀ ਵੀ ਕਿਸੇ ਦੇਸ਼ ਨੂੰ ਵੇਖੋ ਜਿਹੜੇ ਜਿੱਥੋਂ ਦਾ ਜਾਂਦਾ ਹੈ ਕਾਨੂੰਨ ਦੇ ਮੁਤਾਬਕ।
ਬਾਬਾ ਜੀ, ਗੱਲ ਸਿੱਖਾਂ ਦੇ ਕਤਲਾਂ ਦੀ ਕਰ ਰਹੇ ਆ, ਕੋਈ ਵੀ ਐਮਪੀ ਪੰਜਾਬ ਦਾ ਨਹੀਂ ਬੋਲਿਆ ਉਸ।
ਅੱਜ ਅੱਜ ਕਿੰਨੇ ਇੱਕ ਲੱਖ ਰੁਪਏ ਦੀ ਮੰਗ ਕੀਤੀ ਹੈ? ਕਿੱਲੇ ਦਾ ਇੱਕ ਲੱਖ ਰੁਪਏ ਦੀ ਮੰਗ ਕਰਨ, ਸਾਨੂੰ ਇਹਨਾਂ ਕੁਛ ਵੀ ਨਹੀਂ ਦਵਾਇਆ।
ਮੈਂ ਤੁਹਾਨੂੰ ਹੁਣੇ ਹੁਣੇ ਤੁਹਾਨੂੰ ਅਸੀਂ ਕੱਢ ਕੇ ਭੇਜ ਦਈਏ ਹੁਣੇ।
ਹਾਂਜੀ, ਪਾਰਲੀਮੈਂਟ ਪਾਰਲੀਮੈਂਟ 'ਚ ਬੋਲਣ ਦਾ, ਮੈਂ ਪਾਰਲੀਮੈਂਟ ਦੀ ਗੱਲ ਕਰ ਰਿਹਾ।
ਸਾਡੀ ਪਾਰਲੀ ਪਾਰਲੀਮੈਂਟ ਦਾ ਜਿਹੜੇ ਜਿਹੜੇ ਸਾਡੀ ਗੱਲ ਸਾਡੀ ਗੱਲ ਸੁਣੋ,
ਜਿੰਨੇ ਐਮਪੀ ਨੇ ਪੰਜਾਬ ਤੋਂ, ਉਹ ਜਿੰਨੇ ਸਿੱਖਾਂ ਦਾ
ਇੱਕ ਮਿੰਟ ਗੱਲ
ਅਸੀਂ ਅਸੀਂ
ਕਤਲ ਹੋਇਆ,
ਸੁਣ ਲਓ ਜੇ ਉਹ ਕਹਿ ਰਿਹਾ ਕੁਝ ਸੁਣ ਲਓ।
ਸਾਡੀ ਸਾਡੀ ਗੱਲ ਸੁਣ ਲਓ, ਸਾਡੀ ਸਾਡੀ ਗੱਲ ਸੁਣ, ਸਾਡੀ
ਜਿੰਨੇ ਪੰਜਾਬ ਤੋਂ ਐਮਪੀ ਨੇ, ਗੱਲ ਤੇ ਕਰ ਲੈਣ ਦਿਓ ਉਹਨਾਂ ਨੂੰ,
ਸੁਣ ਲਓ,
ਸਾਡੀ ਗੱਲ
ਸ਼ੁਰੂ ਕਰ
ਸੁਣ ਲਓ, ਸੁਣ ਲਓ।
ਤਾਂ ਸੁਣੋ।
ਲੈਣ, ਤੁਸੀਂ ਕਰ ਲਿਓ, ਤੁਹਾਡੀ ਸੁਣਾਂਗੇ।
ਨਹੀਂ ਨਹੀਂ, ਜਿਹੜੀ ਗੱਲ ਤੁਸੀਂ ਕਹੀ ਹੈ
ਜਿੰਨੇ ਐਮਪੀ ਪੰਜਾਬ ਤੋਂ ਹੈਗੇ ਨੇ, ਉਹ ਸਿੱਖਾਂ ਦੇ ਜਿਹੜੇ ਬਾਹਰਲੇ ਦੇਸ਼ਾਂ 'ਚ ਕਤਲ ਹੋਏ ਆ, ਚਾਹੇ ਇੱਥੇ ਹੋਏ ਆ, ਉਹਦੇ ਬਾਰੇ ਕੋਈ ਨਹੀਂ ਬੋਲਿਆ।
ਲਓ ਲਈ, ਉਹ ਉਹ ਕੱਢ ਕੇ ਦੇ ਕੱਢ ਕੇ ਦੇ ਤੁਹਾਨੂੰ।
ਇੱਕ ਹੈ ਕੁਝ ਦਿਖਾਣਾ ਚਾਹੁੰਦਾ।
ਸਾਡੀ ਸਾਡੀ ਗੱਲ।